ਉੱਧਰ ਦੇਖੋ। ਹਾਂਜੀ, ਹਾਈ ਫਰੈਂਡਸ, ਮੈਂ ਤੁਹਾਡਾ ਭਰਾ Mattu Pradhan। ਅੱਜ ਮੇਰਾ ਦੋਸਤ ਵਿਸ਼ਾਲ ਬਾਲੀ ਜੀ, ਮੈਂ ਇਹਨਾਂ ਦੀ ਸ਼ਾਪ ਤੇ ਆਇਆ, ਸਵਾਸਤਿਕ ਇੰਟਰਪ੍ਰਾਈਜ਼ਿਸ। ਬਹੁਤ ਵਧੀਆ ਇਹਨਾਂ ਕੋਲੇ ਸਮਾਨ ਆ। ਤਿਰਪੜੀ ਦੇ ਵਿੱਚੋਂ ਜਦੋਂ ਆਪਾਂ ਆਉਂਦੇ ਆ ਤਾਂ ਉੱਥੇ ਝਿੱਲ ਕੰਨੀ ਤਾਂ ਸੁਵਿਧਾ ਸੈਂਟਰ ਦੇ ਨਾਲ ਹੀ ਇਹ ਸ਼ਾਪ ਆ। ਤੇ ਦੇਖੋ, ਸਾਰਾ ਸਮਾਨ ਉਰੇ ਲੱਗਿਆ ਪਿਆ, ਬਹੁਤ ਸੋਹਣਾ ਸਮਾਨ ਆ। ਤੇ ਤੁਹਾਨੂੰ ਬਹੁਤ ਘੱਟ ਰੇਟ ਦੇ ਉੱਤੇ, ਵਾਜਿਬ ਰੇਟ ਦੇ ਉੱਤੇ ਇਹ ਸਮਾਨ ਸਾਰਾ ਇਹ ਮੇਰੇ ਬ੍ਰਦਰ ਦੇਣਗੇ ਤੁਹਾਨੂੰ। ਤੇ ਜਿਹੜਾ ਵੀ ਇਸ ਵੀਡੀਓ ਨੂੰ ਦੇਖ ਕੇ, ਮੇਰੇ ਵੀਡੀਓ ਨੂੰ ਦੇਖ ਕੇ ਇਸ ਸ਼ਾਪ ਤੇ ਆਏਗਾ, ਉਹ ਆ ਕੇ ਸ਼ਾਪ ਤੇ ਆ ਕੇ ਕਹੇਗਾ ਜੀ, ਵੀਡੀਓ ਦਿਖਾਏਗਾ ਵੀ ਅਸੀਂ ਆਹ ਵੀਡੀਓ ਦੇਖ ਕੇ ਤੁਹਾਡੀ ਸ਼ਾਪ ਤੇ ਆਏ ਆ, ਤਾਂ ਮੇਰਾ ਬ੍ਰਦਰ ਵਿਸ਼ਾਲ ਬਾਲੀ ਜੀ ਇਹ ਤੁਹਾਨੂੰ ਡਿਸਕਾਊਂਟ ਦੇਣਗੇ।
ਪੂਰਾ ਡਿਸਕਾਊਂਟ ਮਿਲੇਗਾ ਜੀ।
ਠੀਕ ਹੈ ਜੀ। ਤਾਂ ਇਹ ਤੁਹਾਨੂੰ ਪੂਰਾ ਡਿਸਕਾਊਂਟ ਦੇਣਗੇ, ਜਿੰਨਾ ਮਾਰਕੀਟ ਨਾਲੋਂ ਉਹ ਡਿਸਕਾਊਂਟ ਤੁਹਾਨੂੰ ਦੇ ਸਕਦੇ ਨੇ। ਤਾਂ ਮੇਰੀ ਬੇਨਤੀ ਆ ਤੁਹਾਨੂੰ, ਸਵਾਸਤਿਕ ਇੰਟਰਪ੍ਰਾਈਜ਼ਿਸ ਦੇ ਉੱਤੇ ਆਓ, ਆਪਣੇ ਘਰ ਦੇ ਲਈ ਵਧੀਆ ਤੇ ਟਿਕਾਊ ਸਮਾਨ ਲੈ ਕੇ ਜਾਓ ਤੇ ਨਾਲ ਡਿਸਕਾਊਂਟ ਪਾਓ। ਚਲੋ।